ਬੇਸ਼ਰਮੀ ਦੀਆਂ ਹੱਦਾਂ ਪਾਰ ਕਰਦੀ ਹੋਈ ਆਹ ਫੋਟੋ ਆ ਜੀ, ਜਿਹੜੀ ਕਿ ਤੁਸੀਂ ਦੇਖ ਰਹੇ ਆ ਕਿ ਕਿਸ ਤਰੀਕੇ ਨਾਲ ਇੱਕ ਬੰਦੇ ਦੀ ਗਰੀਬੀ ਦਾ ਮਜ਼ਾਕ ਉਡਾਇਆ ਜਾ ਰਿਹਾ ਵਾ ਤੇ ਆਪਣੇ ਆਪ ਨੂੰ ਚੌਧਰ ਕਹਾਇਆ ਜਾ ਰਿਹਾ ਵਾ। ਸੋ ਇਹੀ ਹਾਲ ਅੱਜ ਕੱਲ੍ਹ ਦੇ ਵਿੱਚ ਜਿਹੜੇ ਸਮਾਜ ਸੇਵੀ ਬਣੇ ਫਿਰਦੇ ਆ ਨਾ, ਇਹ ਉਹਨਾਂ ਦਾ ਇਹੀ ਹਾਲ ਆ ਵੀ ਆਹ ਦੇਖੋ ਜੀ, ਇਸ ਤਰੀਕੇ ਨਾਲ ਇੱਕ ਕੰਬਲ ਪਾ ਦਿੰਦੇ ਤੇ ਸਾਰੇ ਜਣੇ ਝੁਰਮਟ ਬਣਾ ਕੇ ਇੱਕ ਫੋਟੋ ਖਿੱਚ ਲੈਂਦੇ ਨੇ। ਦੇਖੋ ਤੁਸੀਂ ਕਿੰਨੀ ਮਤਲਬ ਪੇਨਫੁਲ ਇਹ ਫੋਟੋ ਆ ਕਿ ਹੱਥ ਦੇਖੋ ਕਿੰਨੇ ਜਣੇ ਨੇ ਲਾਇਆ ਹੋਇਆ ਤੇ ਵਿਚਾਰੇ ਦੇ ਉੱਪਰ ਕਹਿੰਦੇ ਵੀ ਇੱਕ ਹੀ ਕੰਬਲ ਪਾਇਆ ਹੋਇਆ। ਦੇਖੋ ਤੇ ਫੋਟੋ ਦੇਖੋ ਤੁਸੀਂ ਕਿੱਦਾਂ ਖਿਚਾਉਣ ਲੱਗਿਆ ਹੋਇਆ ਵਾ ਚੋਣਾ।
ਦੇਖੋ ਜੀ, ਕੰਬਲ ਦਾ ਕਿੰਨਾ ਕੁ ਭਾਰ ਹੋਊਗਾ ਜਿਹੜਾ ਇੰਨੇ ਜਣਿਆਂ ਨੂੰ ਰਲ ਕੇ ਚੱਕਣਾ ਪਿਆ ਏ। ਆਹ ਹਾਲ ਆ ਅੱਜ ਦੇ ਅਖੌਤੀ ਸਮਾਜ ਸੇਵੀਆਂ ਦਾ। ਇਹ ਲੋਕ ਮੋਟੀਆਂ-ਮੋਟੀਆਂ ਡੋਨੇਸ਼ਨਾਂ ਲੈਂਦੇ ਆ, ਪੈਸੇ ਇੱਧਰ ਉੱਧਰ ਦੇ ਹੱਥ ਮਾਰ ਕੇ ਇਕੱਠੇ ਕਰਦੇ ਆ, ਆਪਣੀਆਂ ਜੇਬਾਂ ਗਰਮ ਕਰਦੇ ਆ। ਇਹ ਤੋਂ ਇਲਾਵਾ ਇਹਨਾਂ ਦੀ ਕੋਈ ਸੇਵਾ ਨਹੀਂ। ਇਹੋ ਜਿਹੇ ਦਸ ਵੀਹ ਕੰਬਲ ਵੰਡ ਕੇ, ਇਹ ਫੋਟੋਆਂ ਖਿਚਾ ਕੇ ਲੋਕਾਂ ਨੂੰ ਦਾਨ ਕਰਨ ਲਈ ਕਹਿੰਦੇ ਆ ਕਿ ਸਾਨੂੰ ਪੈਸੇ ਪਾਓ, ਅਸੀਂ ਦਾਨ ਕਰਦੇ ਆ। ਲੇਕਿਨ ਇਹੋ ਜਿਹੇ ਲੋਕਾਂ ਨੂੰ ਬਾਈ ਕੋਈ ਕੋਈ ਪੈਸਾ ਨਾ ਦਿਓ, ਕੋਈ ਰੁਪਇਆ ਨਾ ਦਿਓ। ਕੇਵਲ ਦੇ ਕੇਵਲ ਇਹ ਆਪਣੀਆਂ ਜੇਬਾਂ ਭਰਦੇ ਆ ਤੇ ਗਰੀਬ ਲੋਕਾਂ ਦਾ ਇਹ ਮਜ਼ਾਕ ਉਡਾਉਂਦੇ ਆ। ਆਹ ਸਾਹਮਣੇ ਤਸਵੀਰ,
ਮਜ਼ਾਕ ਉਡਾਉਂਦੇ, ਓਨਲੀ ਸਿਰਫ ਵਿਖਾਵਾ ਕਰਦੇ ਆ। ਆਹ ਦੇਖ ਲਓ ਫੋਟੋ, ਮੂੰਹ ਬੋਲਦੀ ਤਸਵੀਰ।
ਤਸਵੀਰ ਆ ਸਾਹਮਣੇ ਜੀ, ਮੂੰਹ ਬੋਲਦੀ।